ਜੀ ਸਾਹਿਬ, ਤੁਹਾਡੇ ਤੇ ਇੱਕ ਇਲਜ਼ਾਮ ਵੀ ਲੱਗਿਆ ਸੀ, ਕਹਿੰਦੇ ਜਦੋਂ ਪਿਛਲੀਆਂ ਚੋਣਾਂ ਸੀਗੀਆਂ, ਜਦੋਂ ਕੰਵਰ ਸੰਧੂ ਸਾਹਿਬ ਲੜੇ ਸੀਗੇ ਤੇ ਤੁਸੀਂ ਅ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਰਕਰ ਸੀਗੇ, ਪਰ ਤੁਸੀਂ ਮਦਦ ਜਿਹੜੀ ਹੈ ਕੰਵਰ ਸੰਧੂ ਸਾਹਿਬ ਦੀ ਕਰੀ ਸੀਗੀ। ਕਿਆ ਉਹਨਾਂ ਦੇ ਨਾਲ ਨੇੜਤਾ ਸੀਗੀ ਅ, ਜਾਂ ਫਿਰ ਤੁਸੀਂ ਮਦਦ ਨਹੀਂ ਕੀਤੀ ਸੀਗੀ? ਕਿਉਂਕਿ ਲੋਕ ਕਹਿ ਰਹੇ ਨੇ ਕਿ ਅਸੀਂ ਵੋਟਾਂ ਤਾਂ ਅ, ਕੰਵਰ ਸੰਧੂ ਸਾਹਿਬ ਨੂੰ ਪਾਈਆਂ ਤੀਆਂ ਵੀ ਡੂਮਛੇੜੀ ਸਾਹਿਬ ਸਾਥ ਦੇ ਰਹੇ ਆ।
ਦੇਖੋ, ਮੈਂ ਉੱਦਣ ਮਾਜਰੀ ਕਾਨਫਰੰਸ ਦੇ ਵਿੱਚ ਵੀ ਬੜਾ ਕਲੀਅਰ ਕੱਟ ਕਿਹਾ ਸੀ ਬਈ ਪਾਰਟੀਆਂ ਦੇ ਵਿੱਚ ਜੇ ਕੋਈ ਮਾੜਾ ਕੈਂਡੀਡੇਟ ਆ ਜਾਵੇ ਹਲਕੇ ਦੇ ਲਈ ਔਰ ਉਹ ਉਹਦੇ ਲੀਡਰ ਦੀ ਚਾਪਲੂਸੀ ਕਰਕੇ ਆ ਜਾਵੇ ਜਾਂ ਇਸ ਤਰ੍ਹਾਂ ਦਾ ਕੋਈ ਮਾਹੌਲ ਹਾਲਾਤ ਬਣ ਜਾਣ, ਅਤੇ ਅਸੀਂ ਇਸ ਹਲ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਹਲਕੇ ਦੇ ਵਿੱਚ ਕੋਈ ਚੰਗਾ ਨੁਮਾਇੰਦਾ ਲੈ ਕੇ ਆਈਏ। ਸੋ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਮੈਂ ਉਦੋਂ ਵੀ ਓਪਨਲੀ ਮਦਦ ਕੀਤੀ ਸੀ। ਮੈਂ ਕਦੇ ਵੀ ਨਹੀਂ ਆਪਣੀ ਜ਼ਿੰਦਗੀ 'ਚ ਕਦੇ ਐਸਾ ਸਟੈਂਡ ਨਹੀਂ ਲਿੱਤਾ ਜਿਹਦੇ ਤੋਂ ਮੈਂ ਮੁੱਕਰਾਂ। ਔਰ ਮੈਂ ਕੰਵਰ ਸੰਧੂ ਨੂੰ, ਮੇਰਾ ਉਹਨਾਂ ਦੇ ਨਾਲ ਨਿੱਜੀ ਕੋਈ ਵਾਸਤਾ ਨਹੀਂ ਸੀ। ਮੈਂ ਕੇਵਲ ਉਹਨਾਂ ਦੇ ਟੀ ਵੀ ਪ੍ਰੋਗਰਾਮ ਸੁਣਦਾ ਹੁੰਦਾ ਸੀ। ਇੰਟਲੈਕਚੁਅਲ ਬੰਦਾ, ਬਹੁਤ ਵਧੀਆ ਬੰਦਾ ਸੀ ਅਤੇ ਉਹ ਇਸ ਕਰਕੇ ਅਸੀਂ ਆਪਣੇ ਹਲਕੇ ਦੀ ਬਿਹਤਰੀ ਲਈ, ਅਸੀਂ ਆਪਣੇ ਲੋਕਾਂ ਦੀ ਬਿਹਤਰੀ ਲਈ ਜੋ ਸਹੀ ਫੈਸਲਾ ਉਸ ਸਮੇਂ ਸਾਨੂੰ ਲੱਗਦਾ ਸੀ, ਉਹ ਮੈਂ ਆਪਣਾ ਲਿੱਤਾ ਸੀ।